ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਜਿਹੜੀ ਗੱਲਬਾਤ ਕਰਨੀ ਆ, ਅਜੇ ਜਿਹੜਾ ਮਾਰਚ ਦਾ ਮਹੀਨਾ ਐਂਡ ਹੋ ਰਿਹਾ, ਅਠਾਈ ਮਾਰਚ ਆ, ਆਪਾਂ ਜਿਹੜੀ ਗੱਲਬਾਤ ਕਰਨੀ ਉਹ ਕਰਨੀ ਆ ਝੋਨੇ ਦੀਆਂ ਕਿਸਮਾਂ ਨਵੀਆਂ ਨਵੀਆਂ ਹੁਣ ਤੁਹਾਡੇ ਤੱਕ ਜਿਹੜੀ ਹੈਗੀ ਆ ਪਹੁੰਚਣੀਆਂ ਇਨਫੋਰਮੇਸ਼ਨਾਂ, ਤਾਂ ਉਹਦੇ ਵਿੱਚ ਖਾਸ ਕਿਸਮ ਕਿਹੜੀ ਹੈ। ਜਿਵੇਂ ਮੈਂ ਲਿਖਿਆ ਨਾ ਵੀ ਚਾਲੀ ਚਾਲੀ ਕੁਇੰਟਲ, ਮਤਲਬ ਸੌ ਮਣ, ਇੱਕ ਕੁਇੰਟਲ ਢਾਈ ਮਣ ਅਤੇ ਚਾਲੀ ਕੁਇੰਟਲ ਸੌ ਮਣ ਵਾਲੀਆਂ ਕਿਸਮਾਂ। ਬੇਨਤੀ ਇਹ ਕਰਨੀ ਹੈ, ਕਿਉਂਕਿ ਇਸ ਟਾਈਮ ਮੈਂ ਤਾਂ ਪਾ ਰਿਹਾ ਕਿ ਹੁਣੇ ਤੋਂ ਜਿਹੜਾ ਪ੍ਰਚਾਰ ਸ਼ੁਰੂ ਹੋ ਜਾਣਾ ਅਤੇ ਕਿਸਾਨ ਵੀਰ ਆ ਜਿਹੜੇ ਉਹ ਇੱਕ ਦੂਜੇ ਤੋਂ ਅੱਗੇ ਦੀ ਲੰਘ ਕੇ ਫਿਰ ਜਿਹੜੇ ਹੈਗੀਆਂ ਕਿਸਮਾਂ ਲੈਂਦੇ ਆ। ਪੰਜ ਚਾਰ ਸਾਲ ਪਹਿਲਾਂ ਵੀ ਕੋਈ ਪ੍ਰਾਈਵੇਟ ਕਿਸਮਾਂ ਹੋਰ ਆਈਆਂ ਸੀਗੀਆਂ, ਤਾਂ ਉਹਦੇ ਵਿੱਚ ਕਿਸਾਨ ਵੀਰ ਕਈ ਵਾਰ ਵੱਧ ਰੇਟ 'ਤੇ ਵੀ ਖਰੀਦਦੇ ਆ, ਫਿਰ ਉਹ 'ਚੋਂ ਨਿਬੜਦਾ ਕੁਛ ਨਹੀਂ ਹੈਗਾ। ਸੋ ਬੇਨਤੀ ਇਹ ਆ, ਆਪਦੀ ਕਮੈਂਟਾਂ ਦੇ ਵਿੱਚ ਰਾਏ ਵੀ ਜ਼ਰੂਰ ਦਿਆ ਜੇ ਵੀ ਤੁਸੀਂ ਕਿਹੜੀ ਝੋਨੇ ਦੀ ਕਿਸਮ ਲਾਉਣ ਜਾ ਰਹੇ ਆ। ਮੈਂ ਤੁਹਾਨੂੰ ਜਿਹੜਾ ਦੱਸਣ ਜਾ ਰਿਹਾ ਕਿ ਆਪਾਂ ਚਾਲੀ ਕੁਇੰਟਲ, ਪੰਤਾਲੀ ਕੁਇੰਟਲ, ਅਠੱਤੀ ਕੁਇੰਟਲ ਦੇ ਚੱਕਰ 'ਚ ਨਹੀਂ ਪੈਣਾ। ਆਪਾਂ ਆਪ ਦੇਖਣਾ ਵੀ ਤੁਸੀਂ ਪਿਛਲੇ ਸਾਲਾਂ 'ਚ ਕਿਹੜੀ ਕਿਸਮ ਦੇਖੀ ਪਰਖੀ ਆ। ਵੱਧ ਰਕਬਾ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਐਤਕੀ ਕਿਹੜੇ ਕਿਸਮ ਹੇਠ ਵੱਧ ਰਕਬਾ ਜਾਣਾ ਅਤੇ ਪੈਂਤੀ ਕੁਇੰਟਲ ਪਲੱਸ ਝਾੜ ਵੀ ਤੁਸੀਂ ਲਿਆ ਹੋਇਆ। ਦੇਖੋ, ਝਾੜ ਚਾਹੇ ਆਪਣਾ ਪੰਜ ਮਣ ਘੱਟ ਆ ਜੇ, ਆਪਾਂ ਆਪਾਂ ਉਹ 'ਚ ਇਹ ਦੇਖਣਾ ਵੀ ਆਪਣਾ ਖਰਚਾ ਘੱਟ ਆਵੇ, ਆਪਣਾ ਉਹ 'ਚ ਪਰਾਲੀ ਸਾਂਭਣ ਦੀ ਕੋਈ ਬਹੁਤੀ ਸਮੱਸਿਆ ਨਾ ਆਵੇ, ਆਪਣਾ ਖੇਤ ਟਾਈਮ ਨਾਲ ਵਿਹਲਾ ਹੋ ਜੇ, ਕਣਕ ਦੀ ਸਮੇਂ ਸਿਰ ਬਿਜਾਈ ਹੋ ਜੇ ਅਤੇ ਝਾੜ ਵੀ ਠੀਕ ਰਹਿ ਜਾਵੇ, ਪਰਾਲੀ ਸਾਂਭਣ ਦੀ ਸਮੱਸਿਆ ਨਾ ਆਵੇ, ਪਾਣੀ ਦਾ ਖਰਚ ਵੀ ਘੱਟ ਆਵੇ, ਪਾਣੀ ਦੀ ਬਚਤ ਵੀ ਆਪਣੀ ਹੋਵੇ, ਖਰਚਾ ਵੀ ਘੱਟ ਆਵੇ ਅਤੇ ਸਪਰੇਅ ਵਗੈਰਾ ਕੀਟਨਾਸ਼ਕ ਵਗੈਰਾ ਵੀ ਆਪਾਂ ਨੂੰ ਘੱਟ ਕਰਨੇ ਪੈਣ ਅਤੇ ਝਾੜ ਵੀ ਠੀਕ ਰਹਿ ਜੇ। ਉਹਦੇ ਵਿੱਚ ਚੰਗਾ ਜਿਹੜੀਆਂ ਵੱਧ ਤੋਂ ਵੱਧ ਜਿਹੜਾ ਰਕਬਾ ਲੱਗਣਾ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ, ਇਹ ਤੋਂ ਇਲਾਵਾ ਜਿਹੜੀਆਂ ਪੀ ਆਰ ਇੱਕ ਸੌ ਚੌਦਾਂ ਜਿਹੜਾ ਹੈਗਾ ਕਾਫੀ ਦੱਖ ਦੱਖਣੀ ਪੱਛਮੀ ਜ਼ਿਲ੍ਹਿਆਂ 'ਚ ਲੱਗ ਜਾਂਦਾ। ਯੂ ਪੀ ਵੱਲ ਇੱਧਰ ਕਿਸਾਨ ਵੀਰ ਪੀ ਆਰ ਇੱਕ ਸੌ ਤੇਰ੍ਹਾਂ ਲਾਉਂਦੇ ਆ ਜੇ ਵੀ ਕਾਫੀ ਵੱਡੇ ਪੱਧਰ 'ਤੇ। ਇਹ ਤੋਂ ਇਲਾਵਾ ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਅਠਾਈ, ਉਨੱਤੀ, ਤੀਹ ਅਤੇ ਬਾਕੀ ਵੰਡਵਾਂ ਰਕਬਾ ਜਿਹੜਾ ਬਾਸਮਤੀ ਦੀਆਂ ਕਿਸਮਾਂ ਹੇਠ ਜਾਣਾ। ਹੁਣ ਤੁਸੀਂ ਦੇਖ ਲਓ ਵੀ ਤੁਸੀਂ ਪ੍ਰਾਈਵੇਟ ਤੌਰ 'ਤੇ ਉੱਤੇ ਚਾਲੀ ਵਾਲੀ, ਬਿਆਲੀ ਕੁਇੰਟਲ ਵਾਲੀ ਜਿਹੜੀ ਕਿਸਮ ਜਿਹੜੀ ਲਾਉਣੀ ਆ ਜਾਂ ਨਹੀਂ ਲਾਉਣੀ, ਆਪਦੀ ਕਮੈਂਟਾਂ 'ਚ ਰਾਏ ਵੀ ਦੇ ਦਿਆ ਜੇ। ਮੇਰੀ ਤਾਂ ਇਹੀ ਤੁਹਾਨੂੰ ਕੋਸ਼ਿਸ਼ ਰਹਿੰਦੀ ਹੈ, ਤੁਹਾਨੂੰ ਹਰ ਸਮੇਂ ਦੇ ਉੱਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀਦੀ ਕਿ ਜਿਹੜਾ ਜਿਵੇਂ ਹੁਣ ਕਣਕ ਦਾ ਬੀਜ ਆਪਾਂ ਆਪਦਾ ਰੱਖ ਲੈਣਾ ਤਿਆਰ ਕਰਕੇ, ਐਵੇਂ ਝੋਨੇ ਦਾ ਪਿਛਲੀ ਵਾਰ ਤੁਸੀਂ ਝਾੜਿਆ ਹੋਇਆ ਹੋਊਗਾ ਵੀ ਛੱਬੀ ਦਾ ਝਾੜ ਲਿਆ, ਇਕੱਤੀ ਦਾ ਝਾੜ ਲਿਆ, ਪੂਸਾ ਚੁਤਾਲੀ ਵਗੈਰਾ ਤਾਂ ਬਹੁਤੇ ਕਿਸਾਨ ਵੀਰਾਂ ਨੇ ਪਿਛਲੀ ਵਾਰ ਬੀਜ ਨਹੀਂ ਝਾੜ ਕੇ ਰੱਖਿਆ, ਵੀ ਵੱਧ ਸਮਾਂ ਵੱਧ ਲੈਂਦਾ, ਖਰਚਾ ਵੀ ਵੱਧ ਹੋ ਜਾਂਦਾ, ਬਿਮਾਰੀਆਂ ਜ਼ਿਆਦਾ ਪੈਂਦੀਆਂ ਨੇ, ਪਰਾਲ ਬਹੁਤ ਜ਼ਿਆਦਾ ਹੋ ਜਾਂਦਾ। ਇਹਦੇ ਕਰਕੇ ਜਿਹੜੀਆਂ ਘੱਟ ਸਮੇਂ ਵਾਲੀਆਂ, ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਕਿਸਾਨ ਵੀਰ ਲਾਉਣਗੇ। ਪੀ ਆਰ ਕਿਸਮਾਂ ਪੀ ਆਈ ਲੁਧਿਆਣਾ ਤੋਂ ਲੈ ਕੇ ਲਾਓ, ਇਹਨਾਂ ਦੇ ਵਿੱਚ ਬਿਮਾਰੀ ਵਗੈਰਾ ਵੀ ਘੱਟ, ਬਲਾਈਟ ਵਗੈਰਾ ਵੀ ਘੱਟ ਪੈਂਦੀ, ਘੱਟ ਸਮੇਂ 'ਚ ਤਿਆਰ ਹੋ ਜਾਂਦਾ, ਝਾੜ ਵੀ ਬਹੁਤ ਵਧੀਆ ਰਹਿੰਦਾ। ਪ੍ਰਾਈਵੇਟ ਪ੍ਰਚਾਰ ਤੁਹਾਡੇ ਤੱਕ ਬਹੁਤ ਪਹੁੰਚੂਗਾ, ਪ੍ਰਾਈਵੇਟ ਕਿਸਮਾਂ ਦਾ ਵੀ ਤੁਹਾਡੇ ਤੱਕ ਪ੍ਰਚਾਰ ਬਹੁਤ ਆਊਗਾ। ਇਹ ਚੱਕਰਾਂ ਦੇ ਵਿੱਚ ਪੈਣ ਤੋਂ ਗੁਰੇਜ਼ ਕਰਿਆ ਜੇ, ਮੇਰੀ ਤੁਹਾਨੂੰ ਇਹੀ ਰਾਏ ਆ।
ਬਾਕੀ ਤੁਹਾਡੀ ਮਰਜ਼ੀ ਆ, ਅੱਗੇ ਜਿਹੜਾ ਹੈਗਾ ਪਰਮਾਤਮਾ ਦੀ ਕਿਰਪਾ 'ਚ ਰਹਿਣੀ ਚਾਹੀਦੀ ਹੈ। ਉਹ ਕਿਸਮ ਹੀ ਤੁਸੀਂ ਬੀਜੋ, ਤੁਹਾਡਾ ਝਾੜ ਵਧੀਆ ਰਹੇ, ਪਰਮਾਤਮਾ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।